ਇਹ ਕਹਾਣੀ 'ਚ ਪਤਾ ਲੱਗਦਾ ਵੀ ਮਾਵਾਂ ਮਾਵਾਂ ਹੁੰਦੀਆਂ ਨੇ, ਪੁੱਤ ਕਪੁੱਤ ਹੋ ਜਾਂਦੇ ਨੇ। ਇਹ ਕਹਾਣੀ ਛੋਟੀ ਜਿਹੀ ਆਪਾਂ ਸਟਾਰਟ ਕਰਦੇ ਹਾਂ। ਇੱਕ ਬਾਪ ਦੀ ਮੌਤ ਤੋਂ ਬਾਅਦ ਮੁੰਡਾ ਆਪਣੀ ਮਾਂ ਨੂੰ ਬਿਰਧ ਆਸ਼ਰਮ 'ਚ ਛੱਡ ਆਉਂਦਾ ਤੇ ਕਦੇ ਕਦਾਏ ਹਫ਼ਤੇ 'ਚ, ਮਹੀਨੇ 'ਚ ਉਹਨੂੰ ਮਿਲਣ ਲਈ ਚਲਾ ਵੀ ਜਾਂਦਾ ਹੈ ਤੇ ਮਾਂ ਵੀ ਖੁਸ਼ ਹੁੰਦੀ ਹੈ ਉਹਨੂੰ ਦੇਖ ਕੇ। ਇੱਕ ਦਿਨ ਅਚਾਨਕ ਫੋਨ ਆਉਂਦਾ ਹੈ ਕਿ ਤੁਹਾਡੀ ਮਾਤਾ ਦੀ ਤਬੀਅਤ ਬਹੁਤ ਖਰਾਬ ਹੈ। ਬਿਰਧ ਆਸ਼ਰਮ ਵੱਲੋਂ ਫੋਨ ਆਉਂਦਾ ਹੈ ਤੇ ਬੇਟਾ ਭੱਜਿਆ ਭੱਜਿਆ ਜਾਂਦਾ ਹੈ ਤੇ ਮਾਤਾ ਕੋਲੇ ਬੈਠ ਕੇ ਕਹਿੰਦਾ ਵੀ ਮਾਂ, ਤੈਨੂੰ ਕੁਛ ਚਾਹੀਦਾ ਤਾਂ ਨਹੀਂ? ਤਾਂ ਮਾਂ ਕਹਿੰਦੀ ਹੈ ਵੀ ਮੇਰੀਆਂ ਕੁਝ ਗੱਲਾਂ ਨੇ, ਤੂੰ ਲਿਖ ਲੈ। ਤੇ ਬੇਟਾ ਬੈਠ ਕੇ ਮਾਂ ਦੀਆਂ ਗੱਲਾਂ ਸੁਣਨ ਲੱਗਦਾ। ਕਹਿੰਦੀ ਜਿਹੜੀਆਂ ਖਿੜਕੀਆਂ ਨੇ, ਇਹਨਾਂ ਦੇ ਸ਼ੀਸ਼ੇ ਵੀ ਲਵਾ ਦਿਓ, ਵੀ ਜਿਹੜੇ ਸਾਰੇ ਬਜ਼ੁਰਗ ਨੇ ਠੰਡ 'ਚ ਬਹੁਤ ਕੰਬਦੇ ਨੇ, ਤੇ ਇੱਥੇ ਹੋਰ ਗਰਮੀਆਂ 'ਚ ਠੰਡੇ ਪਾਣੀ ਦਾ ਵੀ ਇੰਤਜ਼ਾਮ ਕਰਾ ਦਿਓ, ਕਿਉਂਕਿ ਇੰਨੀ ਗਰਮੀ ਹੁੰਦੀ ਹੈ, ਲੋਕਾਂ ਦੀ ਗਰਮ ਪਾਣੀ ਨਾਲ ਪਿਆਸ ਨਹੀਂ ਬੁਝਦੀ। ਅਤੇ ਬਿਰਧ ਆਸ਼ਰਮ 'ਚ ਖਾਣਾ ਵੀ ਟਾਈਮ ਨਾਲ ਨਹੀਂ ਮਿਲਦਾ, ਮੈਂ ਹਫ਼ਤਾ ਹਫ਼ਤਾ ਭੁੱਖ ਨਾਲ ਕੱਟਿਆ। ਬੱਚਾ ਬਹੁਤ ਹੈਰਾਨ ਹੋ ਜਾਂਦਾ ਹੈ ਕਿ ਮੈਂ ਹਫ਼ਤੇ ਮਹੀਨੇ ਪਹਿਲਾਂ ਕਾਫੀ ਟਾਈਮ ਆਉਂਦਾ ਸੀ, ਤੁਸੀਂ ਕਦੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਅੱਜ ਇੰਨੀਆਂ ਸ਼ਿਕਾਇਤਾਂ। ਤੇ ਮਾਂ ਬੋਲੀ ਹੱਸ ਕੇ, ਕਹਿੰਦੀ ਮੈਂ ਗਰਮੀ ਸਰਦੀ ਭੁੱਖ ਸਹਿ ਗਈ, ਸਾਰਾ ਕੁਝ ਸਹਿ ਲਿਆ। ਕਹਿੰਦੀ ਮੈਨੂੰ ਇੱਕ ਗੱਲ ਦਾ ਫਿਕਰ ਹੈ, ਜਦੋਂ ਤੈਨੂੰ ਤੇਰੇ ਬੱਚੇ ਇੱਥੇ ਛੱਡ ਕੇ ਜਾਣਗੇ, ਕਹਿੰਦੀ ਤੂੰ ਕਿਵੇਂ ਰਹੇਗਾ? ਕਹਿੰਦੀ ਮੈਂ ਤੈਨੂੰ ਬਹੁਤ ਨਾਜ਼ਾਂ ਨਾਲ